ਅੱਜ ਨੰਗਲ ਪਿੰਡ ਦੇ ਵਿੱਚ ਆਏ ਆ, ਕਿਉਂਕਿ ਇੱਥੇ ਪਿਛਲੇ ਦਿਨੀ ਪਤਵੰਤ ਸਿੰਘ ਪੰਨੂ ਨੇ ਇੱਕ ਚੈਲੰਜ ਕੀਤਾ ਸੀ ਕਿ ਚੌਦਾਂ ਤਰੀਕ ਨੂੰ ਉਹ ਸਟੈਚੂ ਤੋੜਨਗੇ ਔਰ ਉਹਨਾਂ ਨੇ ਬੜੀ ਮੰਦੀ ਸ਼ਬਦਾਵਲੀ ਸਾਡੇ ਰਹਿਬਰ, ਅਸੀਂ ਉਹਨੂੰ ਭਗਵਾਨ ਤੋਂ ਵੀ ਉੱਪਰ ਸਮਝਦੇ ਹਾਂ, ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਪ੍ਰਤੀ ਉਹਨਾਂ ਨੇ ਆਪਣੀ ਮੰਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ। ਪਰ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਇਹ ਚੈਲੰਜ ਕੀਤਾ ਸੀ ਕਿ ਜੇ ਮਾਂ ਦਾ ਦੁੱਧ ਪੀਤਾ ਹੈ ਤੇ ਚੌਦਾਂ ਤਰੀਕ ਨੂੰ ਉੱਥੇ ਜ਼ਰੂਰ ਆਈ, ਮੈਂ ਉੱਥੇ ਸਾਰਾ ਦਿਨ ਬੈਠਾਂਗਾ ਔਰ ਅਸੀਂ ਇੱਥੇ ਨੌਂ ਤੋਂ ਪ- ਲੈ ਕੇ ਪੰਜ ਵਜੇ ਤੱਕ ਇੱਥੇ ਬੈਠਾਂਗੇ। ਔਰ ਐਸਾ ਕੋਈ ਵੀ ਜਿਹੜਾ ਸ਼ਾ- ਜਿਹੜਾ ਸਮਾਜ ਨੂੰ ਗੰਧਲਾ ਕਰਨਾ ਚਾਹੁੰਦਾ ਹੈ, ਉਸ ਨੂੰ ਅਸੀਂ ਮੂੰਹ ਤੋੜ ਵੀ ਜਵਾਬ ਦਿਆਂਗੇ। ਅੱਜ ਜੇ ਅਸੀਂ ਵੱਡੀਆਂ ਵੱਡੀਆਂ ਉੱਚੀਆਂ ਪਦਵੀਆਂ ਤੇ ਬੈਠੇ ਹਾਂ, ਸਮਾਜ ਅੱਜ ਖੁਸ਼ਹਾਲ ਜੀਵਨ ਜੀ ਰਿਹਾ ਹੈ, ਤੇ ਉਹ ਡਾਕਟਰ ਬਾਬਾ ਸਾਹਿਬ ਦੀ ਬ- ਬਦੌਲਤ। ਅੱਜ ਮੈਂ ਮੰਤਰੀ ਰਿਹਾ ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ। ਮੈਂ ਆਲ ਇੰਡੀਆ ਦਾ ਚੇਅਰਮੈਨ ਰਿਹਾ, ਵੱਡੀਆਂ ਵੱਡੀਆਂ ਹੋਰ ਰਾਜਨੀਤਿਕ ਜ਼ਿੰਮੇਵਾਰੀਆਂ ਤੇ ਰਿਹਾ, ਉਹ ਸਾਰਾ ਹੀ ਅਗਰ ਮੈਂ ਰਿਹਾ ਤੇ ਉਹ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ। ਸੋ ਅਗਰ ਜੇ ਉਹਨਾਂ ਨੇ ਕੁਝ ਕਹਿ ਦੇਵੇ ਤੇ ਸਾਡਾ ਜੀਣ ਦਾ ਵੀ ਕੋਈ ਹੱਕ ਨਹੀਂ। ਸੋ ਇਸ ਕਰਕੇ ਅਸੀਂ ਸਿੱਧਾ ਉਹਦਾ ਚੈਲੰਜ ਨੂੰ ਵੀ ਕਬੂਲ ਕੀਤਾ ਹੈ ਤੇ ਅਸੀਂ ਇੱਥੇ ਬੈਠਾਂਗੇ ਔਰ ਅਸੀਂ ਉਹਨੂੰ ਕਿਹਾ ਕਿ ਮਾਂ ਦਾ ਦੁੱਧ ਪੀਤਾ ਹੈ ਤੇ ਉਹ ਇੱਥੇ ਜ਼ਰੂਰ ਆਵੇ ਔਰ ਅਸੀਂ ਜੇ ਉਹ ਇੱਥੇ ਆਣ ਕੇ ਜੁਰਤ ਵੀ ਕਰੇਗਾ ਤੇ ਦਲਿਤ ਸਮਾਜ ਜਿਹੜਾ ਹੈ, ਉਸ ਨੂੰ ਉਹ ਸਬਕ ਸਿਖਾਵੇਗਾ ਕਿ ਮੁੜ ਕੇ ਉਹ ਇਸ ਤਰ੍ਹਾਂ ਦਾ ਨਾਮ ਵੀ ਮੂੰਹ ਤੋਂ ਸ਼ਬਦ ਵੀ ਨਹੀਂ ਕੱਢੇਗਾ। ਆਏ ਆ ਕਿਉਂਕਿ ਇੱਥੇ ਪਿਛਲੇ ਦਿਨੀ ਪਤਵੰਤ ਸਿੰਘ ਪੰਨੂ ਨੇ ਇੱਕ ਚੈਲੰਜ ਕੀਤਾ ਸੀ ਕਿ ਚੌਦਾਂ ਤਰੀਕ ਨੂੰ ਉਹ ਸਟੈਚੂ ਤੋੜਨਗੇ ਔਰ ਉਹਨਾਂ ਨੇ ਬੜੀ ਮੰਦੀ ਸ਼ਬਦਾਵਲੀ ਸਾਡੇ ਰਹਿਬਰ, ਅਸੀਂ ਉਹਨੂੰ ਭਗਵਾਨ ਤੋਂ ਵੀ ਉੱਪਰ ਸਮਝਦੇ ਹਾਂ, ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਪ੍ਰਤੀ ਉਹਨਾਂ ਨੇ ਆਪਣੀ ਮੰਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ। ਪਰ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਇਹ ਚੈਲੰਜ ਕੀਤਾ ਸੀ ਕਿ ਜੇ ਮਾਂ ਦਾ ਦੁੱਧ ਪੀਤਾ ਹੈ ਤੇ ਚੌਦਾਂ ਤਰੀਕ ਨੂੰ ਉੱਥੇ ਜ਼ਰੂਰ ਆਈ, ਮੈਂ ਉੱਥੇ ਸਾਰਾ ਦਿਨ ਬੈਠਾਂਗਾ ਔਰ ਅਸੀਂ ਇੱਥੇ ਨੌਂ ਤੋਂ ਪ- ਲੈ ਕੇ ਪੰਜ ਵਜੇ ਤੱਕ ਇੱਥੇ ਬੈਠਾਂਗੇ। ਔਰ ਐਸਾ ਕੋਈ ਵੀ ਜਿਹੜਾ ਸ਼ਾ- ਜਿਹੜਾ ਸਮਾਜ ਨੂੰ ਗੰਧਲਾ ਕਰਨਾ ਚਾਹੁੰਦਾ ਹੈ, ਉਸ ਨੂੰ ਅਸੀਂ ਮੂੰਹ ਤੋੜ ਵੀ ਜਵਾਬ ਦਿਆਂਗੇ। ਅੱਜ ਜੇ ਅਸੀਂ ਵੱਡੀਆਂ ਵੱਡੀਆਂ ਉੱਚੀਆਂ ਪਦਵੀਆਂ ਤੇ ਬੈਠੇ ਹਾਂ, ਸਮਾਜ ਅੱਜ ਖੁਸ਼ਹਾਲ ਜੀਵਨ ਜੀ ਰਿਹਾ ਹੈ, ਤੇ ਉਹ ਡਾਕਟਰ ਬਾਬਾ ਸਾਹਿਬ ਦੀ ਬ- ਬਦੌਲਤ। ਅੱਜ ਮੈਂ ਮੰਤਰੀ ਰਿਹਾ ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ। ਮੈਂ ਆਲ ਇੰਡੀਆ ਦਾ ਚੇਅਰਮੈਨ ਰਿਹਾ, ਵੱਡੀਆਂ ਵੱਡੀਆਂ ਹੋਰ ਰਾਜਨੀਤਿਕ ਜ਼ਿੰਮੇਵਾਰੀਆਂ ਤੇ ਰਿਹਾ, ਉਹ ਸਾਰਾ ਹੀ ਅਗਰ ਮੈਂ ਰਿਹਾ ਤੇ ਉਹ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ। ਸੋ ਅਗਰ ਜੇ ਉਹਨਾਂ ਨੇ ਕੁਝ ਕਹਿ ਦੇਵੇ ਤੇ ਸਾਡਾ ਜੀਣ ਦਾ ਵੀ ਕੋਈ ਹੱਕ ਨਹੀਂ। ਸੋ ਇਸ ਕਰਕੇ ਅਸੀਂ ਸਿੱਧਾ ਉਹਦਾ ਚੈਲੰਜ ਨੂੰ ਵੀ ਕਬੂਲ ਕੀਤਾ ਹੈ ਤੇ ਅਸੀਂ ਇੱਥੇ ਬੈਠਾਂਗੇ ਔਰ ਅਸੀਂ ਉਹਨੂੰ ਕਿਹਾ ਕਿ ਮਾਂ ਦਾ ਦੁੱਧ ਪੀਤਾ ਹੈ ਤੇ ਉਹ ਇੱਥੇ ਜ਼ਰੂਰ ਆਵੇ। ਔਰ ਅਸੀਂ ਜੇ ਉਹ ਇੱਥੇ ਆਣ ਕੇ ਜੁਰਤ ਵੀ ਕਰੇਗਾ ਤੇ ਦਲਿਤ ਸਮਾਜ ਜਿਹੜਾ ਹੈ, ਉਸ ਨੂੰ ਉਹ ਸਬਕ ਸਿਖਾਵੇਗਾ ਕਿ ਮੁੜ ਕੇ ਉਹ ਇਸ ਤਰ੍ਹਾਂ ਦਾ ਨਾਮ ਵੀ ਮੂੰਹ ਤੋਂ ਸ਼ਬਦ ਵੀ ਨਹੀਂ ਕੱਢੇਗਾ।